ਮੇਰਾ ਰੁੱਸੇ ਨਾ ਕੱਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜਾਏ।
ਹਾਏ ਓ ਰੱਬਾ, ਉਹ ਵੇਖੋ ਬਾ।
ਸੋ ਗਾਇਸ, ਇਹ ਹੈਗੀ ਸੀ ਤੇ ਗਰੁੱਪ ਦੀ ਨਰਸਰੀ ਜਦੋਂ ਤੇ ਸੋ ਆ ਤਾਂ ਮੈਨੂੰ ਬੜਾ ਹੀ ਪਿਆਰਾ ਲੱਗਦਾ। ਸੋ ਲਓ ਭਰਾਵਾ, ਇੱਕ ਦੋ ਟਮਾਟਰਾਂ ਨਾਲ ਤਾਂ ਸਰਨਾ ਹੀ ਨਹੀਂ ਆ ਮੇਰਾ ਤੇ। ਸੋ ਇਹਨਾਂ ਨੂੰ ਮੈਂ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਥੱਕ ਜਾਈਦਾ, ਬੱਚਿਆਂ ਨੂੰ ਛੱਡ ਕੇ ਆਈ ਆ। ਸੋ ਗਾਇਸ, ਫਾਈਨਲੀ ਮੈਂ ਆਈ ਆ ਤੇ ਅੱਜ ਦੇਖੋ, ਪਹਿਲੇ ਮੈਂ ਸਵੇਰੇ ਸੈੱਟ ਕਰ ਗਈ ਸੀ। So beautiful, so elegant, just looking like a wow. So ਅੱਜ ਤੇ ਬਹੁਤ ਹੀ ਵਧੀਆ ਲੱਗਾ। ਮੇਰਾ ਰੁੱਸੇ ਨਾ ਕੱਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜਾਏ। ਸੋ ਜਦੋਂ ਅਸੀਂ ਛੋਟੇ ਸੀ ਨਾ, ਆ ਬਹੁਤ ਸੁਣਦੇ ਹੁੰਦੇ ਸੀ ਤੇ ਮ- ਦਿਮਾਗ ਵਿੱਚ ਵੀ ਰੱਖਿਆ ਤੇ ਦਿਲ 'ਚ ਵੀ ਰੱਖਿਆ। ਸੋ ਲਓ ਜੀ ਗਾਇਸ, ਆ ਗਿਆ ਡੇਲੀ ਰੂਟੀਨ ਤੁਹਾਡੇ ਲਈ ਲੈ ਕੇ। ਚਲੋ ਜੀ, ਕਰਦੇ ਹਾਂ ਵਲੌਗ ਦੀ ਸ਼ੁਰੂਆਤ। So hi guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ ਨੇ, ਮੈਂ ਵੀ ਚੜ੍ਹਦੀ ਕਲਾ ਵਿੱਚ ਆ। I hope ਤੁਸੀਂ ਵੀ ਚੜ੍ਹਦੀ ਕਲਾ ਵਿੱਚ ਹੋ। ਆਈ ਨੋ ਐਵਰੀਵਨ ਚੜ੍ਹਦੀ ਕਲਾ। ਸੋ ਕਮੈਂਟ ਵਿੱਚ ਦੱਸ ਦਿਓ ਚੜ੍ਹਦੀ ਕਲਾ, ਠੀਕ ਆ? ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਸੋ ਲਓ ਜੀ guys, daily routine daily vlog ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਤੇ ਨਿੱਘਾ ਸਵਾਗਤ ਹੈ ਐਕਚੁਅਲੀ Kaur Punjabi Vlog ਵਿੱਚ। ਸੋ ਕਰਦੇ ਹਾਂ ਨਵੇਂ ਦਿਨ ਦੀ ਨਵੀਂ ਸ਼ੁਰੂਆਤ ਤੇ ਵਲੌਗ ਦੀ ਸ਼ੁਰੂਆਤ। ਬੱਚਿਆਂ ਨੂੰ ਸਕੂਲ ਡ੍ਰੌਪ ਕਰ ਦਿੱਤਾ ਹੈ। ਸੋ ਆਈਆਂ ਘਰ ਤੇ ਪੀਣ ਲੱਗੇ ਕੱਪ ਆਫ ਟੀ ਤੇ ਨਾਲ ਕਲੀਨਿੰਗ ਕਲੂਨਿੰਗ ਥੋੜੀ ਸਟਾਰਟ ਕਰ ਦਿੱਤੀ ਆ। ਸੋ ਆ ਮੇਰੀ ਪਹਿਲੇ ਦੀ ਸੈੱਟ ਸੈੱਟ ਆਊਟ ਹੈਗੀ ਸੀ, ਸ਼ੁਕਰ ਆ ਵਾਹਿਗੁਰੂ ਦਾ, ਪਹਿਲੇ ਦੀ ਸੈੱਟ ਆਊਟ ਸੀ, ਨਹੀਂ ਤਾਂ ਆਲਵੇਜ਼ ਮੈਨੂੰ ਕਰਨੀ ਪੈਂਦੀ ਸੀ। ਓ ਮਾਈ ਗॉड, ਐਕਚੁਅਲੀ ਮੈਂ ਹੀ ਕਰਕੇ ਗਈ ਹਾਂ ਸਵੇਰੇ, you know that ਮੈਂ ਕਰਕੇ ਗਈ ਹਾਂ ਸਵੇਰੇ ਸਾਫ਼। ਸੋ ਲਓ ਜੀ, ਮੈਂ ਬੱਚੇ ਨਾ ਥੋੜੇ ਰੈਡੀ ਹੋਣ ਚ ਤੇ ਗਰੁੱਪ ਟਾਈਮ ਲਾਉਂਦੇ ਸੀ। ਮੈਂ ਕਿਹਾ ਉਹਨਾਂ ਚੋਂ ਥੋੜਾ ਸੈੱਟ ਆਊਟ ਹੀ ਕਰ ਲੈਂਦੀ ਹਾਂ, ਇਸ ਕਰਕੇ ਮੈਂ ਫਟਾਫਟ ਸਵੇਰੇ ਕਰ ਗਈ ਸੀ ਸੈੱਟ ਆਊਟ। ਸੋ ਹੁਣ ਮੈਂ ਚਲਦੀ ਹਾਂ ਬਾਹਰ ਕੱਪੜੇ ਸੁੱਕਣੇ ਪਾਉਣ ਤੇ ਉਹ ਵੀ ਦੇਖ ਲਓ ਤੇ ਬਾਹਰ ਦਾ ਵਲੋਗ ਦਿਖਾਲਦੀ ਹਾਂ। ਚਲੋ ਜੀ, ਆਜੋ ਮੇਰੇ ਨਾਲ, ਆਜੋ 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 ਭੈਣੋ ਭਰਾਵੋ, ਆਜੋ ਆਜੋ। ਸੋ let's go guys, ਤੁਹਾਨੂੰ ਮੈਂ ਬਾਹਰ ਦਾ ਵਿਊ ਦਿਖਾਲਦੀ ਆ। ਬਾਹਰ ਵੀ ਬਹੁਤ ਹੀ ਪਿਆਰਾ ਵਿਊ ਲੱਗਣ ਦਿਆ ਅੱਜ। So let's go guys outside. So ਲਓ ਜੀ ਗਾਇਸ, ਵਿਊ ਤੇ ਵੇਖੋ ਇੰਨਾ ਬਿਊਟੀਫੁਲ ਤੇ ਅੱਜ ਚੜੀ ਹੈ ਧੁੱਪ ਤੇ ਪਿਆਰਾ ਪਿਆਰਾ ਵੈਦਰ ਤੇ ਬਟ ਹਵਾ ਚੱਲਣ ਦੀ ਤੁਸੀਂ ਦੇਖਣ ਦੇ ਨਾ। ਸੋ ਮੈਂ ਫਟਾਫਟ ਨਾ ਆਪਣੇ ਘਰ ਦਾ ਕੰਮ ਨਿਬੇੜ ਕੇ ਫਿਰ ਮੈਂ ਥੋੜਾ ਜਿਹਾ ਤੁਰਨ ਜਾਂਦੀ ਆ। ਸੋ ਮੈਂ ਨਾਲੇ ਜਾਣਾ ਥੋੜਾ ਕਿਸੇ ਘਰ ਤੇ ਉਧਰ ਵੀ ਹੋ ਕੇ ਆਨੀ ਆ। ਸੋ ਫਾਈਨਲੀ ਬਹੁਤ ਹੀ ਪਿਆਰਾ ਵਿਊ ਆ। ਸੋ ਥੱਲੇ ਵੀ ਇੱਕਦਮ ਹਰਾ ਹਰਾ ਹੈ, ਭਰਿਆ ਭਰਿਆ ਲੱਗਣ ਦਿਆ, ਹਰਿਆ ਭਰਿਆ ਲੱਗਦਾ ਨਾ, ਬਹੁਤ ਹੀ ਪਿਆਰਾ ਲੱਗਦਾ। ਸੋ ਲਓ ਜੀ, ਬਟ ਕੋਈ ਜਹਾਜ਼ ਤੇ ਹੈ ਨਹੀਂ। ਜਿਹਨਾਂ ਜਹਾਜ਼ਾਂ ਨੂੰ ਵੇਖ ਵੇਖ ਮੈਨੂੰ ਇੰਡੀਆ ਦੀ ਯਾਦ ਆਉਂਦੀ ਆ। I love my India, love my Punjab. Waheguru, ਜਲਦੀ ਜਲਦੀ ਜਹਾਜ਼ ਆ ਜੇ, ਬਸ ਮੈਂ ਬੈਠਾਂ ਤੇ ਉੱਡ ਜਾਵਾਂ ਇੰਡੀਆ 'ਚ। ਸੋ ਲਓ ਜੀ, ਜਹਾਜ਼ ਤਾਂ ਆਇਆ ਹੀ ਨਹੀਂ।
ਹਾਏ ਓ ਰੱਬਾ, ਉਹ ਵੇਖੋ ਬਰਡ ਕਿੱਥੇ ਬੈਠੇ ਛੱਤ ਉੱਪਰ। ਉਹ ਦੇਖੋ ਗਾਇਸ, ਛੱਤ ਦੇ ਉੱਤੇ ਬੈਠੇ ਹੋਏ ਬਰਡ। ਸੋ ਇੰਡੀਆ 'ਚ ਵੀ ਇਦਾਂ ਬਹਿੰਦੇ ਹੁੰਦੇ ਨਾ। ਸੋ ਗਾਇਸ, you know ਸਾਹਮਣੇ ਨਾ ਨਿੱਕੀ ਜਿੰਨੀ ਗੱਡੀ ਆ, ਕਿੰਨੀ ਪਿਆਰੀ। ਓ ਮਾਈ ਗੋਡ, ਉਹ ਸਾਹਮਣੇ ਔਰ ਦੋ ਹੀ ਬੰਦੇ ਉਹਦੇ ਵਿੱਚ ਬੈਠਦੇ ਆ। ਜਦੋਂ ਮੈਂ ਵੀ ਗੱਡੀ ਪਾਸ ਕਰੂੰਗੀ ਨਾ, ਉਹਦੇ ਵਿੱਚ ਉਹੀ ਗੱਡੀ ਲਾਉਂਗੀ, ਮੈਨੂੰ ਵੀ ਬੜੀ ਪਿਆਰੀ ਆ। ਸੋ ਮੇਰੀ ਫੇਵਰੇਟ ਆ ਨਿੱਕੀ ਗੱਡੀ। ਸੋ ਜਹਾਜ਼ ਕੋਈ ਤੇ ਆ ਜਾਓ ਭਰਾਵੋ। ਅੱਜ ਵੇਖੋ ਸਕਾਈ ਪੂਰਾ ਨੀਲਾ ਹੋਇਆ ਪਿਆ ਹੈ, ਇੱਕਦਮ ਨੀਲਾ ਨੀਲਾ ਲੱਗਣ ਦਿਆ ਨਾ।
ਸੋ ਲੋ ਜੀ ਗਾਇਸ, ਇੱਥੇ ਕੱਪੜੇ ਮੈਂ ਜਿਹੜੇ ਸੁੱਕ ਗਏ ਸੀ ਇੱਥੇ ਰੱਖ ਦਿੱਤੇ ਆ। ਸੋ ਆਹ ਕੱਪੜਿਆਂ ਨੂੰ ਪਾ ਦਿੰਨੀ ਆ ਇੱਥੇ। ਸੋ ਲੋ ਜੀ ਗਾਇਸ, ਸੋ ਮੈਂ ਪਾ ਦਿੱਤੇ ਕੱਪੜੇ ਇੱਥੇ। ਐਕਚੁਅਲੀ ਮੇਰੇ ਹੀ ਸੀ ਅੱਜ ਕੱਪੜੇ ਇੱਥੇ। ਸੋ ਚੱਲਦੇ ਆ ਅਸੀਂ ਅੰਦਰ ਤੇ ਪੀਨੇ ਆ ਕੱਪ ਆਫ ਟੀ ਗਾਇਸ। ਉਹ ਭਰਾਵਾ, ਚਾਹ ਤੇ ਬਾਅਦ ਵਿੱਚ ਪੀਵਾਂਗੇ, ਪਹਿਲਾਂ ਤਾਂ ਇਹਨਾਂ ਨੂੰ ਸਾਂਭਣਾ ਆ, ਇਹਨਾਂ ਨੂੰ ਠੱਪਣਾ ਆ। ਸੋ ਲਓ ਜੀ ਗਾਇਸ, ਕੱਪੜਿਆਂ ਨੂੰ ਮੈਂ ਤਹਿ ਲਾ ਲਈ ਆ, ਇਹਨਾਂ ਨੂੰ ਰੱਖਦੀ ਹਾਂ ਇਹਨਾਂ ਦੀ ਜਗ੍ਹਾ ਤੇ ਤੇ ਫੇਰ ਮਿਲਦੀ ਆ ਤੁਹਾਨੂੰ। ਉੱਡ ਵੇਖੋ, ਇਹਨਾਂ ਨੂੰ ਤਹਿ ਲਾ ਕੇ ਨਾ ਤੇ ਹੁਣ ਇਹਨਾਂ ਨੂੰ ਇਹਨਾਂ ਦੀ ਜਗ੍ਹਾ 'ਚ ਰੱਖ ਕੇ ਆਉਣੀ ਆ, ਫੇਰ ਮਿਲਦੀ ਆ ਤੁਹਾਨੂੰ ਗਾਇਸ। ਸੋ ਲਓ ਜੀ ਗਾਇਸ, ਇੱਥੇ ਆਈ ਹਾਂ ਮੈਂ ਬਾਹਰ ਤੇ ਮੈਂ ਆਹ ਵੇਖੋ ਕਿੰਨੇ ਪਿਆਰੇ ਪਿਆਰੇ ਮੈਨੂੰ ਦੇਖਣ ਨੂੰ ਮਿਲੇ ਫਲਾਵਰ, ਤੇ ਮੈਂ ਕਿਹਾ ਚੱਲ ਤੁਹਾਨੂੰ ਵੀ ਦਿਖਾ ਦਿੰਦੀ ਹਾਂ। ਸਾਡੇ ਵੀ ਇੱਥੇ ਬੜੇ ਸੋਹਣੇ ਸੋਹਣੇ ਫਲਾਵਰ ਹੁੰਦੇ ਆ। ਸੋ ਮੈਂ ਗਈ ਸੀ ਮਦਰ ਇਨ ਲੋ ਦੇ ਘਰ, ਉਹ ਘਰ ਨਹੀਂ ਮਿਲੇ, ਫਿਰ ਮੈਂ ਵਾਪਸ ਆ ਗਈ ਹਾਂ ਤੇ ਮੈਂ ਹੁਣ ਜਾ ਕੇ ਘਰ ਕੁਕਿੰਗ ਕਰਨੀ ਆ, ਬੱਚਿਆਂ ਲਈ ਬਣਾਉਣਾ ਕੁਝ ਖਾਣ ਪੀਣ ਵਾਸਤੇ। ਸੋ ਮੈਂ ਕਿਹਾ ਚਲੋ ਚੱਲਦੀ ਹਾਂ ਤੇ ਨਾਲ ਨਾਲ ਮੈਨੂੰ ਨਾ ਫਲਾਵਰ ਦਿਖੇ, ਮੈਂ ਕਿਹਾ ਚਲੋ ਇਹਨਾਂ ਨੂੰ ਵੀ ਨਾ ਕੈਚਅਪ ਕਰ ਲੈਂਦੀ ਹਾਂ। ਸੋ ਗਾਇਸ, ਇਹ ਹੈਗੀ ਸੀ ਤੇ ਗਰੁੱਪ ਦੀ ਨਰਸਰੀ। ਜਦੋਂ ਤੇ ਗਰੁੱਪ ਛੋਟਾ ਸੀ ਇੱਥੇ ਜਾਂਦਾ ਹੁੰਦਾ ਸੀ ਨਰਸਰੀ 'ਚ। ਸੋ ਫਤਿਹ ਨਹੀਂ ਗਿਆ because ਜਦੋਂ ਫਤਿਹ ਬੋਰਨ ਹੋਇਆ ਤਾਂ ਉਸ ਤੋਂ ਬਾਅਦ ਕੋਵਿਡ ਸ਼ੁਰੂ ਹੋ ਗਿਆ, ਲੋਕਡਾਊਨ ਲੱਗ ਗਏ, ਫਿਰ ਫਤਿਹ ਨੂੰ ਮੈਂ ਨਰਸਰੀ 'ਚ ਨਹੀਂ ਪਾਇਆ। ਸੋ ਇੱਥੇ ਨਾ ਮੈਨੂੰ ਬੜੇ ਪਿਆਰੇ ਪਿਆਰੇ ਐ ਪੱਤੇ ਦਿਸਣ ਦੇ ਹਰੇ ਹਰੇ ਤੇ ਹਵਾ ਬਹੁਤ ਚੱਲਣ ਦੀ ਹੈ ਤੇ ਮੈਂ ਇੱਥੇ ਖਲੋ ਗਈ ਸੀ ਦੋ ਮਿੰਟ। ਸੋ ਗ੍ਰੀਨ ਗ੍ਰੀਨ ਬਹੁਤ ਹੀ ਪਿਆਰਾ ਲੱਗਦਾ। ਸੋ ਚਲੋ ਗਾਇਸ, ਮੈਂ ਤੁਹਾਨੂੰ ਥੋੜਾ ਜਿਹਾ ਪਾਰਕ ਤੇ ਲੈ ਕੇ ਚੱਲਦੀ ਹਾਂ। ਸੋ ਇਹ ਹੈਗੀ ਸਾਡੀ ਪਾਰਕ ਜਿਹੜੀ ਪਹਿਲੇ ਵੀ ਦਿਖਾਈ ਸੀ ਤੇ ਬੱਚਿਆਂ ਦਾ ਚਿਲਡਰਨ ਪਲੇ ਏਰੀਆ, ਤੇ ਕਹਿੰਦੇ ਕੁੱਤੇ ਨਹੀਂ ਅੰਦਰ ਅਲਾਊਡ ਹੈਗੇ। ਮੈਂ ਕਿਹਾ ਮੈਂ ਤਾਂ ਇਨਸਾਨ ਹਾਂ, ਮੈਂ ਤਾਂ ਜਾ ਹੀ ਸਕਦੀ ਹਾਂ। ਸੋ ਲਓ ਜੀ, ਇਹ ਹੈਗਾ ਸਾਡਾ ਗੋਲ ਚੱਕਰ ਜਿੱਥੇ ਫਤਿਹ ਲੈ ਕੇ ਕਰਦਾ ਇੰਜੋਏ ਐਂਡ ਫਨ। ਸੋ ਇੱਥੇ ਬੱਚੇ ਆ, ਵੱਡੇ ਬੱਚਿਆਂ ਦਾ ਹੀ ਐਕਚੁਅਲੀ, ਤੇ ਉਹ ਪਰਲੇ ਪਾਸੇ ਆ ਛੋਟੇ ਬੱਚੇ ਨਾ। ਸੋ ਤੇ ਗਰੁੱਪ ਦੇ ਜਿੱਡੇ ਬੱਚੇ ਵੀ ਇੱਥੇ ਪਲੇ ਕਰ ਸਕਦੇ ਆ। ਤੇ ਗਰੁੱਪ ਫਤਿਹ ਐਂਡ ਫਤਿਹ ਫਤਿਹ ਦਾ ਪਰਲੇ ਸਾਈਡ 'ਚ ਹੈਗਾ, ਬਟ ਫਤਿਹ ਵੀ ਇੱਥੇ ਪਲੇ ਕਰਦਾ। ਸੋ ਆਹ ਤਾਂ ਮੈਨੂੰ ਬੜਾ ਹੀ ਪਿਆਰਾ ਲੱਗਦਾ। ਸੋ ਲਓ ਜੀ, ਇੱਥੇ ਮੈਂ ਬੈਠਦੀ ਹਾਂ ਤੇ ਨਾਲ ਤੁਹਾਨੂੰ ਦਿਖਾਲਦੀ ਹਾਂ। ਸੋ ਮੈਂ ਵੀ ਥੋੜਾ ਫਨ ਕਰਦੀ ਹਾਂ, ਮੈਨੂੰ ਤੇ ਬਹੁਤ ਹੀ ਜ਼ਿਆਦਾ ਚੰਗਾ ਲੱਗਦਾ ਨਾ ਇੱਥੇ ਫਨ ਕਰਨਾ। ਲਓ ਜੀ, ਮੈਂ ਕਿਹਾ ਚਲੋ ਕਰ ਹੀ ਲੈਂਦੇ ਹਾਂ ਥੋੜਾ ਜਿਹਾ ਅਸੀਂ ਵੀ ਫਨ।
ਸੋ ਗਾਇਸ, ਉਧਰ ਵਾਲੀ ਸਾਈਡ 'ਚ ਛੋਟੇ ਬੱਚਿਆਂ ਦਾ ਹੈਗਾ ਤੇ ਇੱਧਰ ਥੋੜਾ ਵੱਡੇ ਬੱਚਿਆਂ ਦਾ ਆ, ਤੇ ਮੈਂ ਕਿਹਾ ਚਲ ਅਸੀਂ ਵੀ ਇੰਜੋਏ ਕਰ ਲੈਂਦੇ ਆ, ਸਾਨੂੰ ਕੀ ਆ, ਅਸੀਂ ਵੀ ਇੰਜੋਏ ਕਰ ਲੈਂਦੇ। ਸੋ ਇੱਧਰ ਹੈਗਾ ਵੱਡੇ ਬੱਚਿਆਂ ਦਾ ਤੇ ਉੱਧਰ ਹੈਗਾ ਛੋਟੇ ਬੱਚਿਆਂ ਦਾ, ਤੇ ਮੈਨੂੰ ਤਾਂ ਬਹੁਤ ਹੀ ਚੰਗਾ ਲੱਗਦਾ ਲਾਈਕ ਸਵਿੰਗ ਕਰਨਾ। ਜਦੋਂ ਮੈਂ ਜਦੋਂ ਛੋਟੀ ਹੁੰਦੀ ਸੀ ਨਾ, ਬਹੁਤ ਜ਼ਿਆਦਾ ਮੈਂ ਲੈਂਦੀ ਹੁੰਦੀ ਸੀ ਸਵਿੰਗ। ਅਸੀਂ ਤੇ ਆਪਣੇ ਘਰ 'ਚ ਹੀ ਪਾਇਆ ਹੋਇਆ ਸੀ। ਇੰਡੀਆ 'ਚ ਤੇ ਘਰਾਂ ਵਿੱਚ, ਹਰ ਘਰ ਵਿੱਚ ਹੁੰਦਾ ਨਾ। ਸਾਉਣ ਦੇ ਮਹੀਨੇ ਵਿੱਚ ਕਿੰਨਾ ਇੰਜੋਏ ਕਰੀਦਾ ਸੀ ਉਹ, ਸਾਉਣ ਦੇ ਮਹੀਨੇ ਵਿੱਚ ਕਿੰਨਾ ਇੰਜੋਏ ਕਰੀਦਾ ਸੀ। ਸੋ ਲਓ ਜੀ, ਅਸੀਂ ਕਰਦੇ ਇੰਜੋਏ ਤੇ ਮਿਲਦੇ ਹਾਂ ਤੁਹਾਨੂੰ ਬਾਅਦ ਵਿੱਚ ਗਾਇਸ। ਸੋ ਲਓ ਜੀ ਗਾਇਸ, ਇੱਥੇ ਮੇਰੀ ਟੀ ਬਣ ਕੇ ਹੋ ਗਈ ਤਿਆਰ, ਤੇ ਆ ਮੇਰੀਆਂ ਨਾ ਤਿੰਨ ਮੈਂ ਲਈਆਂ ਸੀ ਮੱਠੀਆਂ, ਤਿੰਨ ਹੀ ਸੀ, ਬਾਕੀ ਫਿਨਿਸ਼ ਹੋ ਗਈਆਂ। ਸੋ ਇਹ ਫਤਿਹ ਸਿੰਘ ਦਾ ਥੋੜਾ ਲਿਆ ਨਮਕੀਨ, ਤੇ ਮੈਂ ਆਈ ਹਾਂ ਬਾਹਰੋਂ ਰਾਉਂਡ ਲਾ ਕੇ, ਨਾਲ ਝੂਟੇ ਝਾਟੇ ਲੈ ਕੇ ਆਈ ਹਾਂ, ਤੇ ਮੈਂ ਕਿਹਾ ਚਲੋ ਥੋੜੀ ਜਿਹੀ ਚਾਹ ਤੇ ਬਣਦੀ ਆ ਨਾ। ਸੋ ਲਓ ਜੀ, ਮੈਂ ਕਰਦੀ ਹਾਂ ਡਰਿੰਕ, ਫਿਰ ਬਾਅਦ ਵਿੱਚ ਮੈਂ ਚੱਲਦੀ ਹਾਂ ਬੱਚਿਆਂ ਨੂੰ ਪਿਕ ਕਰਨ ਵਾਸਤੇ। ਸੋ ਲਓ ਜੀ ਗਾਇਸ, ਜਿਨ੍ਹਾਂ ਨੇ ਡਰਿੰਕ ਕਰਨੀ ਕਰ ਸਕਦੇ ਹੋ ਤੁਸੀਂ। ਲਓ ਜੀ, ਪਹਿਲੇ ਚਾਹ ਪੀ ਲਓ ਤੇ ਫਿਰ ਮੱਠੀਆਂ ਖਾ ਲਓ, ਫਿਰ ਮੱਠੀਆਂ ਖਾਓ ਤੇ ਫਿਰ ਚਾਹ ਪੀਵੋ। ਸੋ ਲਓ ਜੀ ਗਾਇਸ, ਇੱਥੇ ਲੱਗ ਚੁੱਕੀ ਹੈ ਕੜਾਈ ਸਾਡੀ। ਸੋ ਇੱਥੇ ਬਣਾਉਣ ਲੱਗੇ ਅਸੀਂ ਕਾਲੇ ਚਨੇ, because ਇਹਨੂੰ ਮੈਂ ਭਿਓ ਦਿੱਤੇ ਸੀ ਰਾਤ ਨੂੰ ਤੇ ਕਾਫੀ ਮੋਟੇ ਮੋਟੇ ਫੁੱਲ ਗਏ ਆ। ਸੋ ਇੱਥੇ ਮੈਂ ਰੱਖ ਲਿਆ onion, garlic and green chilli ਸਾਰਾ ਕੁਝ, ਤੇ ਇਹਨੂੰ ਕਰਦੇ ਆ ਵੱਢ ਕੱਟ ਤੇ ਮਿਲਦੇ ਆ ਹੁਣੇ ਤੁਹਾਨੂੰ ਗਾਇਸ। ਸੋ ਲਓ ਜੀ ਗਾਇਸ, ਫਾਈਨਲੀ ਇੱਥੇ ਮੈਂ garlic, ginger and green chilli everything chop ਕਰ ਲਿਆ ਆ। ਤੇ ਲਓ ਜੀ, ਇਹਨੂੰ ਬਣਾਉਣ ਆ ਤੜਕਾ। ਆ ਲਾਉਣ ਲੱਗਿਆ ਤੜਕਾ ਤੇ ਇੱਥੇ ਐਡ ਕੀਤਾ ਆਇਲ। ਆਇਲ ਵੀ ਹੋ ਗਿਆ ਸੀ ਗਰਮ ਤੇ ਐਡ ਕਰ ਦਿੰਨੇ ਆ ਜੀਰਾ। ਸੋ ਗਾਇਸ, ਜੀਰਾ ਵੀ ਹੋ ਗਿਆ ਡਨ। ਸੋ ਲਓ ਜੀ ਗਾਇਸ, ਇੱਥੇ ਐਡ ਕਰ ਦਿੱਤਾ ਗਾਰਲਿਕ, ਜਿੰਜਰ ਐਂਡ ਅਨੀਅਨ। ਇਹਨੂੰ ਕਰਦੇ ਆ ਮਿਕਸ ਤੇ ਕਰਦੇ ਆ ਥੋੜਾ ਜਿਹਾ ਬਰਾਊਨ। ਸੋ ਲਓ ਜੀ, ਥੋੜੇ ਥੋੜੇ ਬਰਾਊਨ ਹੋ ਗਏ ਅਨੀਅਨ ਵਗੈਰਾ ਤੇ ਇਹਦੇ ਚ ਕਰ ਦਿੰਦੇ ਆ ਗ੍ਰੀਨ ਚਿਲੀ ਐਡ। ਸੋ ਲਓ ਜੀ, ਇਹਨੂੰ ਕਰ ਦਿੰਦੇ ਆ ਮਿਕਸ ਤੇ ਇਹਨੂੰ ਵੀ ਕਰ ਲੈਂਦੇ ਆ ਪ੍ਰੋਪਰ ਬਰਾਊਨ। ਹਾਏ ਰੱਬਾ, ਮੈਨੂੰ ਨਾ ਪਤਾ ਹੀ ਨਹੀਂ ਤੇ ਮੇਰੇ ਟਮਾਟਰ ਹੋ ਗਏ ਸੀ ਡੱਬੇ ਵਾਲੇ ਫਿਨਿਸ਼, ਹੁਣ ਆਹ ਵਾਲੇ ਯੂਜ਼ ਕਰਨੇ ਪੈਣੇ ਆ। ਸੋ ਲਓ ਜੀ, ਆਹ ਹੈਗੇ ਸੀ ਤੇ ਇਹਨਾਂ ਨੂੰ ਯੂਜ਼ ਕਰ ਲੈਂਦੀ ਆ। ਆਹ ਨਾ ਬੇਬੀ ਟਮਾਟਰ ਹੁੰਦੇ ਆ ਸੈਲਡ ਵਾਲੇ, ਸੋ ਇਹਨਾਂ ਨੂੰ ਕਰ ਲੈਂਦੇ ਆ ਯੂਜ਼ ਫਟਾਫਟ। ਭਰਾਵਾ, ਇੱਕ ਦੋ ਟਮਾਟਰਾਂ ਨਾਲ ਤਾਂ ਸਰਨਾ ਹੀ ਨਹੀਂ ਆ ਮੇਰਾ ਤੇ। ਸੋ ਇਹਨਾਂ ਨੂੰ ਮੈਂ ਥੋੜੇ ਹੋਰ ਜ਼ਿਆਦਾ ਯੂਜ਼ ਕਰ ਲੈਂਦੀ ਆ ਪ੍ਰੋਪਰ ਵਾਸ਼ ਕਰਕੇ। ਸੋ ਲਓ ਜੀ ਗਾਇਸ, ਇਹਨਾਂ ਨੂੰ ਕਰ ਲਿਆ ਜੀ ਮੈਂ ਵਾਸ਼। ਸੋ ਲਓ ਜੀ ਗਾਇਸ, ਇਹਨੂੰ ਕੱਟ ਵੱਢ ਲਿਆ ਤੇ ਦੋ ਮੈਂ ਕੱਢ ਲਏ ਸੀ, ਮੈਂ ਕਿਹਾ ਜ਼ਿਆਦਾ ਨਾ ਹੋ ਜਾਣ ਖੱਟੇ। ਸੋ ਮੈਂ ਬਾਕੀ ਚਾਰ ਪੰਜ ਪਾ ਲਏ ਆ। ਆਹ ਟਮਾਟਰ ਛੋਟੇ ਛੋਟੇ ਜਿਹੜੇ ਬੇਬੀ ਟਮਾਟਰ ਸੀ, ਸੋ ਮੈਂ ਦੋ ਕੱਢ ਲਏ ਵਿੱਚੋਂ। ਸੋ ਲਓ ਜੀ, ਕਰ ਦਿੱਤੇ ਐਡ। ਸੋ ਲਓ ਜੀ ਗਾਇਸ, ਨੂਨ, ਮਿਰਚ, ਹਲਦੀ ਤੇ ਮਸਾਲਾ ਵੀ ਕਰ ਦਿੱਤਾ ਐਡ ਆਪਣੇ ਅਕੋਰਡਿੰਗ, ਤੁਸੀਂ ਵੀ ਆਪਣੇ ਅਕੋਰਡਿੰਗ ਪਾ ਸਕਦੇ ਹੋ। ਸੋ ਇਹਨੂੰ ਕਰ ਦਿੰਦੇ ਆ ਮਿਕਸ ਪ੍ਰੋਪਰਲੀ। ਲਓ ਜੀ ਗਾਇਸ, ਇਹਨੂੰ ਕਰ ਦਿੱਤਾ ਮਿਕਸ।
ਸੋ ਹੁਣ ਇਹਦਾ ਕਲਰ ਆ ਜਾਣਾ, ਥੋੜਾ ਜਿਹਾ ਪਾਣੀ ਪਾ ਦਿੰਨੇ ਆ ਤੇ ਕਲਰ ਛੱਡ ਦਊਗਾ। ਲੋ ਜੀ ਗਾਇਸ, ਕਲਰ ਵੀ ਹੌਲੀ ਹੌਲੀ ਨਿਕਲਣ ਡਿਆ ਹੈ ਹਲਦੀ ਦਾ, ਨੂਣ ਮਿਰਚ ਮਸਾਲੇ ਦਾ, ਤੇ ਥੋੜਾ ਜਿਹਾ ਪੀਤਾ ਪਾਣੀ ਐਡ, ਮੈਂ ਕਿਹਾ ਮਸਾਲਾ ਚੰਗੀ ਤਰ੍ਹਾਂ ਗਲ ਜਾਂਦਾ ਆ। ਸੋ ਹੁਣ ਇਹਦਾ ਕਲਰ ਵੀ ਆ ਜਾਣਾ ਬੜਾ ਹੀ ਪਿਆਰਾ। ਸੋ ਲਓ ਜੀ, ਕਲਰ ਤੇ ਆ ਹੀ ਚੁੱਕਾ ਹੈ ਬਹੁਤ ਹੀ ਪਿਆਰਾ। ਸੋ ਮੈਂ ਨਾ ਥੋੜੇ ਥੋੜੇ ਮੈਂ ਕਿਹਾ ਫੇਰ ਹੀ ਦਿੰਦੀ ਆ, ਟਮਾਟਰ ਜੇ ਫੇਰ ਦਿੱਤੇ ਆ। ਸੋ ਲਓ ਜੀ, ਟਮਾਟਰ ਵੀ ਹੋ ਚੁੱਕੇ ਡਨ ਤੇ ਇਹਦੇ ਵਿੱਚ ਐਡ ਕਰ ਦਿੰਦੇ ਚਨੇ। ਸੋ ਲਓ ਜੀ, ਚਨੇ ਵੀ ਐਡ ਕਰ ਦਿੱਤੇ ਆ। ਸੋ ਗਾਇਸ, ਕਿੰਨਾ ਬੜਾ ਪਾਣੀ ਪਾ ਦਿੱਤਾ ਹੈ ਤੇ ਇਹਨੂੰ ਕਰ ਦੇਣੇ ਕਵਰ ਤੇ ਇੱਕ ਘੰਟੇ ਬਾਅਦ ਹੋ ਜੂਗੀ ਮੇਰੀ ਸਬਜ਼ੀ ਡਨ ਤੇ ਫਿਰ ਮਿਲਦੇ ਆ ਤੁਹਾਨੂੰ ਬਾਅਦ ਵਿੱਚ ਗਾਇਸ। ਸੋ ਗਾਇਸ, ਅਸੀਂ ਆਏ ਸੀ ਥੋੜੇ ਜਿਹਾ ਸ਼ਾਪਿੰਗ, ਸਾਡੇ ਕਿਊਕੰਬਰ ਹੋਏ ਸੀ ਫਿਨਿਸ਼ ਤੇ ਮੈਂ ਕਿਹਾ ਚਲੋ ਇੱਥੋਂ ਕਿਊਕੰਬਰ ਲੈ ਲੈਂਦੇ ਆ। ਸੋ ਵੱਡੇ ਨਹੀਂ ਲੈਣੇ ਐਕਚੁਅਲੀ, ਛੋਟੇ ਠੀਕ ਆ। ਸੋ ਓ ਮਾਈ ਗੋਡ। ਸੋ ਲੋ ਜੀ ਗਾਇਸ, ਅਸੀਂ ਦੋ ਲੈ ਲਏ ਆ, ਮੈਂ ਕਿਹਾ ਇੱਕੋ ਵਾਰੀ ਲੈ ਲੈਣੀ। ਤੇ ਫਤਿਹ ਸਿੰਘ ਨੇ ਥੋੜੇ ਲਈਆਂ ਸਟ੍ਰਾਬੇਰੀਆਂ and mango. Anything else you want? Anything else? ਹਮ ਹੋਰ ਨਹੀਂ ਕੁਛ ਲੈਣਾ। Let's go home, let's go, let's go, let's go. So guys, finally Fateh Singh ਨੇ ਲੈ ਲਿਆ ਆਪਣਾ ਸਮਾਨ। ਇਹਨੇ ਫਤਿਹ ਸਿੰਘ ਲੈ ਲਿਆ ਸੀ ਸਮਾਨ। Good boy. So let's go home quickly. So ਹੁਣ ਅਸੀਂ ਚੱਲਦੇ ਹਾਂ ਘਰ ਨੂੰ ਤੇ ਬਣਾਉਂਦੇ ਆ ਡਿਨਰ। ਐਕਚੁਅਲੀ ਡਿਨਰ ਬਣਿਆ ਪਿਆ, ਸਿਰਫ ਰੋਟੀਆਂ ਬਣਾਉਣੀਆਂ ਤੇ ਖਾਣੀਆਂ ਫਤਿਹ ਸਿੰਘ ਨੇ। ਇਹਨੇ ਫਤਿਹ ਸਿੰਘ। So let's go home. Oh, weather very nice. So sun ਵੇਖ। ਸੋ ਲੋ ਜੀ ਗਾਇਸ, ਇੱਥੇ ਫਤਿਹ ਸਿੰਘ ਦਾ ਡਿਨਰ ਹੋ ਗਿਆ ਤਿਆਰ। ਫਤਿਹ ਸਿੰਘ ਨੂੰ ਥੋੜੀ ਜਿਹੀ ਰੱਸਾ ਵਾਲੇ ਚਨੇ ਤੇ ਥੋੜੀ ਤੁੰਦਰੀ ਆਲੂ ਐਂਡ ਰੋਟੀ ਦੇ ਦਿੱਤੀ ਆ। ਸੋ ਤੇਗਰੂਪ ਦੀ ਹੋ ਗਈ ਤਬੀਅਤ ਥੋੜੀ ਖਰਾਬ। ਤੇਗਰੂਪ ਨੂੰ ਮੈਂ ਨਾ ਥੋੜਾ ਜਿਹਾ ਮੈਂ ਕਿਹਾ ਘਿਓ ਲਾ ਕੇ ਨਾ ਇਹਨੂੰ ਸਿਰਫ ਇੱਕ ਦੋ ਬ੍ਰੈਡ ਮੈਨੂੰ ਕਿਹਾ ਖਾ ਲਾ, ਜਸਟ ਟੋਸਟ ਮੈਂ ਤੈਨੂੰ ਬਣਾ ਦਿੰਨੀ ਆ ਤਵੇ ਦੇ ਉੱਤੇ। ਸੋ ਫਾਈਨਲੀ ਇਹਨੂੰ ਨਾ ਤਵੇ ਦੇ ਉੱਤੇ ਦੋ ਟੋਸਟ ਹੀ ਦੇ ਦਿੰਨੀ ਆ because ਤਬੀਅਤ ਥੋੜੀ ਖਰਾਬ ਹੋਣ ਕਰਕੇ। ਸੋ ਫਤਿਹ ਸਿੰਘ ਕਰਦਾ ਆਪਣਾ ਡਿਨਰ। ਸੋ ਗਾਇਸ, ਨਾਲ ਬਣਾਈ ਸੀ ਥੋੜੀ ਆਲੂ ਐਂਡ ਤੁੰਦਰੀ। ਸੋ ਲਓ ਜੀ ਗਾਇਸ, ਮੈਂ ਲਏ ਥੋੜੇ ਜਿਹੇ ਚਨੇ ਐਂਡ ਚੌਲ ਤੇ ਨਾਲ ਥੋੜੀ ਉਹਦੇ ਉੱਤੇ ਪਾ ਦਿੱਤੀ ਤੁੰਦਰੀ ਐਂਡ ਆਲੂ। ਸੋ ਮੇਰਾ ਡਿਨਰ ਹੈਗਾ ਇਹ ਵਾਲਾ। ਸੋ ਲਓ ਜੀ ਗਾਇਸ, ਸਬਜ਼ੀ ਹੋ ਗਈ ਸੀ ਡਨ ਤੇ ਐਕਚੁਅਲੀ ਅਸੀਂ ਖਾ ਪੀ ਲਈ, ਥੋੜੀ ਜਿਹੜੀ ਬਚ ਗਈ ਉਹ ਤੁਹਾਨੂੰ ਦਿਖਾਲਦੀ ਪਈ ਆ। ਸੋ ਬਹੁਤ ਹੀ ਯੰਮੀ ਚਨੇ ਬਣੇ ਆ ਰੱਸੇ ਵਾਲੇ। ਸੋ ਇੱਥੇ ਅਸੀਂ ਵਲੋਗ ਕਰ ਦੇਣਾ ਐਂਡ because ਰੋਟੀ ਵਗੈਰਾ ਬੱਚਿਆਂ ਨੇ ਖਾ ਲਈ ਆ ਆਲਰੇਡੀ। So night time.